ਗੁੱਡ ਮਾਰਨਿੰਗ ਜੀ, ਸਤਿ ਸ਼੍ਰੀ ਅਕਾਲ। ਆਸ ਕਰਦਾ ਸਾਰੇ ਠੀਕ ਠਾਕ ਹੋਵੋਗੇ। ਸੋ ਤੁਹਾਡੀ ਆਪਣੀ blasterjodi ਅੱਜ ਫੇਰ ਨਵੇਂ ਹੀ ਬਲੌਗ ਨਾਲ। ਸੋ ਲਵ you ਸਾਰਿਆਂ ਦਾ। ਕੀ ਹਾਲ ਚਾਲ ਨੇ? ਠੀਕ ਹੋ ਸਾਰੇ? ਸੋ ਜੁੜੇ ਹੋਏ ਆ। ਕਾਜਲ ਪਈ ਆ ਸੁੱਤੀ, ਰੈਸਟ ਕਰ ਰਹੀ ਆ ਤੇ ਅਸੀਂ ਚੱਲ ਪਏ ਆ ਸ਼ੋਅ ਤੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿੱਦਾਂ ਤੁਸੀਂ ਸਾਰੇ?
ਅਸੀਂ ਪੰਪ ਤੇ ਪਵਾਇਆ ਤੇਲ। ਤੇਲ ਪਵਾਉਣ ਤੋਂ ਪਹਿਲਾਂ ਅੱਜ ਥੋੜਾ ਜਿਹਾ ਫਾਸਟਿੰਗ ਵਾਲਾ ਵਲੌਗ ਅਸੀਂ ਤਾਂ ਨਹੀਂ ਬਣਾਇਆ, ਥੋੜਾ ਜਿਹਾ ਬਿਜੀ ਸੀ। ਅੱਜ ਪਾਉਣੀ ਆ ਨਵੀਂ ਡਰੈਸ ਤੇ ਤੁਸੀਂ ਅੱਜ ਉਹ ਡਰੈਸ 'ਚ ਵੀਡੀਓ ਵੀ ਬਣਨੀ ਹੈ ਤੇ ਤੁਸੀਂ ਦੱਸਿਓ ਵੀ ਕਿੱਦਾਂ ਦੀ ਲੱਗੀ ਆ।
ਹੂੰ
ਥੋੜਾ ਅਲੱਗ ਜਿਹਾ ਸਿਸਟਮ ਲੈ ਕੇ ਤੁਰੇ ਆ, ਸੋ ਬਹੁਤ ਹੀ ਘੈਂਟ ਲੱਗੂਗਾ ਮੈਨੂੰ ਪਤਾ, ਤੇ ਆਸ ਕਰਦੇ ਆ ਤੁਹਾਨੂੰ ਪੂਰਾ ਘੈਂਟ ਆਊਗਾ।
ਪਸੰਦ ਆਊਗਾ।
ਸੋ ਜੁੜੇ ਰਹੋ ਸਾਡੇ ਨਾਲ ਨਵੇਂ ਬਲੌਗ 'ਚ। ਅਸੀਂ ਦਿਖਾਵਾਂਗੇ ਤੁਹਾਨੂੰ ਅੱਜ ਨਵੀਆਂ ਨਵੀਆਂ ਚੀਜ਼ਾਂ ਤੇ ਡਰੈਸ ਅਪ ਵੀ ਦਿਖਾਵਾਂਗੇ ਕੀ ਕਰਿਆ ਅੱਜ ਅਸੀਂ। ਓਕੇ ਜੀ, ਲਵ you lot. ਐਨੇ ਤੁਸੀਂ ਕਰੋ ਲਾਈਕ, ਸ਼ੇਅਰ, ਸਬਸਕ੍ਰਾਈਬ ਦੱਬ ਕੇ। Thank you. ਲਓ ਬਈ ਮਿੱਤਰੋ, ਮੈਂ ਤੇ ਮੁਰਲੀ ਨੇ ਫਰਲਾ ਲਾਤਾ ਤੇ ਸਿਰਾ ਲੱਗਿਆ ਅੱਜ ਫਰਲਾ। ਪਹਿਲੀ ਡਰੈਸ ਨਵੀਂ ਪਾਈ ਅੱਜ ਤੇ ਨਵੀਂ ਦੇ ਚਿੱਬ ਕੱਢ ਰੱਖੇ ਆ ਮੈਂ ਤੇ ਮੁਰਲੀ ਨੇ। ਬਾਬਾ ਮਿਹਰ ਰੱਖੇ, ਅੱਜ ਦਿਨ ਸੁੱਖ ਸਾਂਦ ਨਾਲ ਟਪਾਵੇ ਕਿ ਨਹੀਂ?
ਵਧੀਆ, ਹਾਂਜੀ ਹਾਂਜੀ।
ਸਾਰਿਆਂ ਦਾ ਖੁਸ਼ ਰੱਖੇ ਦਿਨ, ਚੜ੍ਹਦੀ ਕਲਾ। ਇੱਧਰ ਕਾਜਲ ਹੋ ਰਹੀ ਆ ਰੈਡੀ।
ਮਕਰ ਸੰਕ੍ਰਾਂਤੀ ਅੱਜ।
ਮਕਰ ਸੰਕ੍ਰਾਂਤੀ, ਸਾਰਿਆਂ ਨੂੰ ਹੈਪੀ ਲੋਹੜੀ।
ਤੇ ਕੌਣ ਕੌਣ ਨਹੀਂ ਨਹਾਤਾ ਅੱਜ ਦੇ ਦਿਨ? ਕਿਹੜਾ ਕਿਹੜਾ ਗਧਾ ਬਣੂਗਾ?
ਹਾਂ, ਸਹੀ ਗੱਲ ਆ। ਹਾਂ, ਆਹ ਬੰਦੇ ਨੂੰ ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ, ਇਹ ਆ ਬਬਲਾ ਐਂਕਰ।
ਸ਼ੁਰੂ ਕਰ ਲਿਆ ਬਾਵਲਾ, ਤੂੰ ਸਿੰਗਰ।
ਸਿੰਗਰ ਵੀ ਆ, ਐਂਕਰ ਵੀ ਆ। ਸਾਡਾ ਸਾਡੀ ਉਹਦੇ ਕਹਿਣ ਨੂੰ ਡੀਜੇ ਭਿੰਡਰ ਦਾ ਜਿਹੜੀ ਹੈੱਡ ਨਹੀਂ ਹੁੰਦਾ ਅਗਲਾ ਸਾਰਾ ਕੁਝ ਸਾਂਭਣ ਵਾਲਾ, ਉਹ ਆ ਇਹ ਮੇਨ ਬੰਦਾ ਇਹ ਆ। ਦੁਬਈ ਡਾਰਲਿੰਗ ਬਹੁਤ ਦਿਨਾਂ ਬਾਅਦ ਆਈ ਆ। ਦੁਬਈ ਨੂੰ ਵਧਾਈਆਂ, ਦੁਬਈ ਦੀਆਂ ਐਲਡੀਆਂ ਆ ਗਈਆਂ ਅੱਜ। ਹਾਂ, ਬੋਲਾਂ ਆ ਗਈਆਂ। ਭੱਠਲ ਟੀਪ ਮੁੰਡੀ ਸਾਡਾ।
ਪਾਰਟੀ ਲੈਣੀ ਅੱਜ ਤੋਂ ਨਾ।
ਹਾਂ, ਪਾਰਟੀ ਲੈਣੀ।
ਨਵਾਂ ਸੈਟਅਪ ਲਾਇਆ।
ਦੁਬਈ ਠੀਕ ਹੈ, ਪਾਰਟੀ ਦੇਣੀ ਅੱਜ ਪੱਕਾ? Done done. Supinder ਅੱਜ ਨਵਾਂ ਟਰੈਕ ਲਾਊਗਾ ਸਾਡਾ। ਹੈਂ ਬੱਲੇ, ਡੀਜੇ ਭਿੰਡਰ ਵੀ ਅੱਜ ਦਾ ਮਫਲਰ ਪਾ ਕੇ ਆ ਗਿਆ, ਐਮਡੀ ਸਾਹਿਬ ਸਾਡੇ।
ਪੈਸਾ ਬਣਦਾ ਬਹੁਤ ਆ ਨਾ ਹੁਣ ਆਪਾਂ।
ਹਾਂ, ਸਹੀ ਆ। ਚਾਂਦੀ ਹੋ ਰਿਹਾ ਰੈਡੀ, ਐਵੇਂ ਜਾਂਦੀ ਸੈੱਟ ਹੈ। ਓਕੇ, ਦੱਸੋ ਮੁੰਡਿਓ, ਪੱਗ ਤੇ ਫਰਲਾ ਕਿੱਦਾਂ ਲੱਗਿਆ ਅੱਜ? ਘੈਂਟ ਲੱਗਿਆ? ਦਿਲ ਦੀ ਰੀਝ ਪੂਰੀ ਹੁੰਦੀ ਆ ਅੱਜ। ਇੱਕ ਸਭ ਤੋਂ ਵੱਡੀ ਗੱਲ ਮਿਹਨਤ ਕਹਿੰਦੇ ਨਾ, ਜਦੋਂ ਵੀ ਕੋਈ ਬੰਦਾ ਮਿਹਨਤ ਕਰਦਾ ਤਾਂ ਰੰਗ ਲੈ ਕੇ ਆਉਂਦੀ ਆ। ਮੈਂ ਬਹੁਤ ਟਾਈਮ ਤੋਂ ਟਰਾਈ ਕਰਦਾ ਸੀ ਫਰਲੇ ਦੀ ਵੀ ਮੈਂ ਆਪ ਖੁਦ ਲਾਉਣ ਲੱਗਾ ਤੇ ਅੱਜ ਸਾਡੀ ਕਮਾਈ ਆ ਇਹ ਲੱਗਿਆ। ਸੋ ਮੁਰਲੀ ਵੀਰੇ ਦਾ ਵੀ ਹੱਥ ਆ, ਯੋਗਦਾਨ ਆ, ਕਾਜਲ ਦਾ ਵੀ। ਕਾਜਲ ਦਾ ਬਹੁਤ ਵੱਡਾ ਯੋਗਦਾਨ ਆ। ਕਾਜਲ ਕਹਿੰਦੀ ਤੂੰ ਆਪ ਲਾਇਆ ਕਰ, ਸੋ ਅੱਜ ਲਾਇਆ ਤੇ ਤੁਹਾਨੂੰ ਦਿਖਾਉਣੇ ਆ ਸਾਡੀ ਅੱਜ ਆਡੀਅੰਸ। ਸਾਡੀ ਆਡੀਅੰਸ ਇਹ ਆ ਸਟੇਜ, ਇੱਥੇ ਆ ਧੁੰਮਾਂ ਪਾਉਣੀਆਂ ਨੇ, ਮੁੰਡੇ ਪਕੌੜੇ ਖਾਂਦੇ ਆ। ਦੇਖ ਦੇਖ, ਥੱਲੇ ਤਾਰ ਵੀ ਨਹੀਂ ਦੇਖਦੇ ਪਕੌੜਿਆਂ ਦੇ ਲਾਲਚ 'ਚ।
ਇੱਧਰ ਕਾਜਲ ਤਿਆਰ ਹੋ ਰਹੀ ਹੈ, ਇਹ ਸਾਡੀ ਜਗ੍ਹਾ ਬਣੀ ਹੋਈ ਹੈ। ਦੇਖੋ ਬਾਈ ਜੀ, ਜੁੜੇ ਰਹੋ ਸਾਡੇ ਨਾਲ, ਅਸੀਂ ਦਿਖਾਉਣੇ ਤੁਹਾਨੂੰ ਅੱਜ ਇੱਕ ਹੋਰ ਘੈਂਟ ਚੀਜ਼। ਸਬਸਕ੍ਰਾਈਬ ਕਰੋ ਇਹਨੇ, ਲਾਈਕ ਕਰੋ, ਸ਼ੇਅਰ ਕਰੋ ਪੇਜ ਨੂੰ। Thank you ਜੀ। ਰਾਜ, ਕਿਵੇਂ ਲੱਗਿਆ ਜੇ ਨਵਾਂ ਡਰੈਸ? ਸੱਚ ਸਾਡਾ ਆ ਵੀ ਨਵਾਂ ਡਰੈਸ ਆ, ਇਹ ਦਿਖਾਇਆ ਨਹੀਂ ਤੁਹਾਨੂੰ। ਮੁਰਲੀ ਵੀਰਾ, ਸਣੀ ਵੀਰਾ ਤੇ ਮਹਾਖੁੰਡ ਸਾਡੇ ਰਾਜ ਸਾਹਿਬ। ਸੋ ਇੱਧਰ ਆ ਗਏ ਨੇ ਆਪਣੇ ਲਾਡੀ ਲਾੜਾ, ਲਾਡੀਆਂ ਫੌਜਾਂ, ਉਹਦੇ ਕੋਲੋਂ ਲਾੜ ਵਾਲੀਆਂ ਫੌਜਾਂ, ਮੋਟਾ ਸੋਨੂ ਭੱਠਲ, ਰਫੀ ਸਾਹਿਬ। ਰਫੀ, ਕਿੱਧਰੋਂ ਆਇਆ ਤੂੰ ਨਿਕਲ ਕੇ ਜੇ?
ਆ ਮੈਨੂੰ ਫੋਨ ਫੜਾ ਮਾੜਾ ਜਿਹਾ, ਮੈਂ ਵੀਰ ਤਾਂ ਦਿਖਾ ਦਾਂ।
ਹਾਂ ਵੀ ਦਿਖਾ।
ਆ ਨਵੀਂ ਡਰੈਸ ਆ ਵੀ blasterjodi ਆ।
ਹਜੇ ਪ੍ਰੋਪਰ ਪਈ ਨਹੀਂ।
ਪੱਗ ਦੱਸੋ ਪਹਿਲਾਂ ਕਿੱਦਾਂ ਲੱਗਦੀ ਆ? ਘੈਂਟ ਲੱਗਦੀ ਨਾ ਮਤਲਬ ਬਈ ਐ ਆ ਬਈ ਸੰਗਰੂਰ ਵਾਲੇ।
ਸੰਗਰੂਰ ਵਾਲੇ
ਪੀਵੀ ਇਕੱਤੀ ਤੋਂ ਬਿਲੋਂਗ ਕਰਦਾ ਪਰ ਵੱਜਦਾ ਸੰਗਰੂਰ ਵਾਲਾ।
ਵਾਈਦੇ ਸੰਗਰੂਰ ਵਾਲੇ, ਸਹੀ ਗੱਲ ਆ। ਉਹ ਵੀ ਸੱਜਣੋ, ਅਸੀਂ ਪਹੁੰਚ ਗਏ ਆ।
ਬੈਠ ਕੇ ਮੈਂ ਨਹੀਂ ਮਾਰਦੀ।
ਸਾਡੀ ਬੈਠਕ ਬਣੀ ਹੋਈ ਆ ਬੈਠਣ ਵਾਸਤੇ। ਕੱਲ ਵਾਲਾ ਬਲੌਗ ਰਹਿ ਗਿਆ ਥੋੜਾ ਜਿਹਾ ਵਿੱਚ, ਕਿਉਂਕਿ
ਕੱਲ ਵਾਲਾ ਤੇ ਅੱਜ ਵਾਲਾ ਅਸੀਂ ਮਿਕਸ ਕਰਤਾ।
ਮਿਕਸ ਕਰਾਂਗੇ। ਤੇ ਸੋਨੂੰ ਇੱਕ ਚੀਜ਼ ਦਿਖਾਈਏ, ਦਿਖਾਈਏ ਫਿਰ ਮੰਨੇ ਹੁਣ ਟਾਈਮ ਆ ਹੁਣ, ਹਨਾ, ਦਿਖਾਉਣੇ ਆ ਤੁਹਾਨੂੰ।
ਕਿਹੜੀ ਦਿਖਾ ਯਾਰ, ਦਿਖਾ ਮੈਨੂੰ, ਫੜਾ ਦੇ, ਮੈਂ ਦਿਖਾਉਣੀ ਆ।
ਆ ਲਓ ਜੀ, ਤੁਹਾਨੂੰ ਇੱਕ ਚੀਜ਼ ਦਿਖਾਉਣੇ ਆ, ਪੰਜਾਬ ਤੇ ਹਰਿਆਣੇ ਦਾ ਸੁਮੇਲ।
ਇਹ ਤੋਂ ਬਿਨਾ ਕੁਝ ਨਹੀਂ ਹੈਗਾ ਬਈ।
ਅਸੀਂ ਵੀ ਚਾਹੁੰਦੇ ਆ ਵੀ ਪੰਜਾਬ, ਹਰਿਆਣਾ, ਹਿਮਾਚਲ ਇਕੱਠੇ ਹੋਣ। ਸੋ ਲਾਹੌਰ, ਪਾਕਿਸਤਾਨ। ਲਓ ਜੀ,
ਠੀਕ ਆ, ਦਿਖ ਗਿਆ?
ਚੈੱਕ ਕਰੋ ਜੀ।
ਹੁਣ ਦੂਜੇ ਦਿਖਾਵਾਂ?
ਓਕੇ ਜੀ, ਡਨ।
ਆ ਬੇਟੇ, ਮੈਨੂੰ ਸਭ ਤੋਂ ਵੱਧ ਖੁਸ਼ੀ ਆ।
ਸੋ ਜ਼ਿੰਦਗੀ ਦੇ ਸਾਥੀ ਸਾਨੂੰ ਚੱਕੋ ਜੀ ਹਰਿਆਣਾ। ਅਸੀਂ ਆਪਦੇ ਕਲਚਰ ਨੂੰ, ਪੰਜਾਬ ਨੂੰ ਸਾਂਭ ਕੇ ਰੱਖਿਆ, ਕਾਜਲ ਨੇ ਵੀ ਹਰਿਆਣੇ ਨੂੰ ਸਾਂਭ ਕੇ ਰੱਖਿਆ, ਕਿਉਂਕਿ ਪਤਾ ਕੀ ਆ, ਲੋਕ ਸਾਨੂੰ ਬਹੁਤ ਕੁਝ ਕਹਿੰਦੇ ਨੇ ਇਦਾਂ ਇਦਾਂ ਇਦਾਂ, ਹਨਾ, ਪਰ ਨਹੀਂ, ਪਰ ਨਹੀਂ, ਠੀਕ ਹੈ।
ਆਮ ਪ੍ਰਾਊਡ ਆਫ my, ਇਹ ਮੈਂ ਮੈਂ ਹਰਿਆਣੇ ਦੀ ਆ। ਹਰਿਆਣਾ ਜਿੰਦਾਬਾਦ, ਪੰਜਾਬੀ ਜਿੰਦਾਬਾਦ।
ਅਸੀਂ ਆਪਦੇ ਮਨੋਂ ਪੂਰੀ ਸਪੋਰਟ ਕਰ ਰਹੇ ਹਾਂ, ਪੂਰੀ ਕਲਚਰ ਨੂੰ ਆਪਦੇ ਨੂੰ ਅੱਗੇ ਲੈ ਕੇ ਆ ਰਹੇ ਹਾਂ।
ਲੋਕੀ ਭਾਵੇਂ ਕਿੰਨਾ ਕੁਛ ਮਰਜ਼ੀ ਕਰੀ ਜਾਣ, ਇੱਕ ਦੇ ਵਿੱਚ ਬੰਦੇ ਹੁੰਦੇ ਆ ਜਿੱਥੇ ਵਧੀਆ ਹੁੰਦੇ ਉੱਥੇ ਗਲਤ ਵੀ ਹੁੰਦੇ ਆ, ਠੀਕ ਆ।
ਕੁਛ ਮਰਜ਼ੀ ਕਹੀ ਜਾਣ, ਹਾਂ ਗਲਤ ਵੀ ਹੁੰਦੇ ਆ,
ਕਹਿੰਦੇ ਆ ਕਿ ਬਈ ਤੁਸੀਂ ਐਂ ਕਰ ਰਹੇ ਹੋ, ਤੁਸੀਂ ਉਵੇਂ ਕਰ ਰਹੇ ਹੋ। ਜਿਨ੍ਹਾਂ ਦੀ ਸੋਚ ਜਿੱਦਾਂ ਦੀ ਹੋਊਗੀ ਉਦਾਂ ਦਾ ਹੀ ਸੋਚੂਗਾ।
ਉਦਾਂ ਹੀ ਕਰਨਗੇ। ਸੋ ਜੁੜੇ ਰਹੋ ਇੰਨੇ, ਸਾਡਾ ਕਰੋ ਚੈਨਲ ਤੁਸੀਂ ਸਬਸਕ੍ਰਾਈਬ, ਲਾਈਕ, ਸ਼ੇਅਰ। ਅੱਜ ਦੀ ਲੋਕੇਸ਼ਨ ਸਮਰ, ਸਮਰ ਦੁਬਈ ਫਿਰਦੇ ਆ, ਕੰਮ ਕਰਦੇ ਸਪਿੰਦਰ ਹੋਰੀ ਆ।
ਨਾਲੇ ਮੇਰੀ ਗੱਲ ਸੁਣੋ ਵੀ ਤੇ ਇੱਧਰ ਕਰੀ ਕੈਮਰਾ ਇੱਧਰ ਕਰ।
ਬਾਬੂ ਜੀ ਆਪਣੇ ਕੱਲ ਛੁੱਟੀ ਮਾਰ ਗਏ ਸੀ ਇਹ।
ਕੋਈ ਨਾ, ਇਹਨੂੰ ਮੇਲਾ ਦਿਖਾ, ਮੇਲਾ ਦਿਖਾ ਕੇ ਲੈ ਕੇ ਆਉਂਗੀ ਮੈਂ ਇੱਕ ਦਿਨ। ਹਜੇ ਮੈਂ ਥੋੜੀ ਬਿਮਾਰ ਆ।
ਤੇ ਕੀ ਕਹਿੰਦੇ ਤੂੰ, ਕੀ ਗੱਲ ਕਰਨੀ?
ਮੈਂ ਇਹ ਗੱਲ ਕਰਨੀ ਆ ਕਿ ਅਸੀਂ ਨਾ ਇੱਕ ਥੋੜੀ ਜਿਹੀ ਇੰਪੋਰਟੈਂਟ ਗੱਲ ਕਰਨੀ ਆ।
ਵਿਸਾਖੀ ਦਾ ਮੇਲਾ ਆ ਰਿਹਾ।
ਬੀਤ ਮਨਾ ਕਰ ਰਿਹਾ ਕਿ ਬਈ ਉਹ ਗੱਲ ਕਰਨੀ ਨਹੀਂ ਹੈਗੀ।
ਪਰ ਪਾਵਾਂਗੇ ਅਸੀਂ ਅੱਜ ਗੱਡੀ 'ਚ ਸ਼ਾਮ ਨੂੰ ਤੁਹਾਨੂੰ ਬੈਠ ਕੇ,
ਅਸੀਂ ਕਿਸੇ ਗੱਲ ਕਰਕੇ ਚੁੱਪ ਬੈਠੇ ਆ, ਛੁੱਟੀ ਕਰਕੇ ਅਸੀਂ ਇਹਨੂੰ ਮੇਲਾ ਦਿਖਾ ਕੇ ਲੈ ਕੇ ਆਉਣਾ ਵਾ।
ਹਾਂ ਸ਼ਾਮ ਨੂੰ ਬੈਠ ਕੇ, ਸ਼ਾਮ ਨੂੰ ਬੈਠ ਕੇ ਕਰਦੇ ਆਂ ਗੱਲਾਂ। ਲਓ ਜੀ ਮਿੱਤਰੋ, ਸੇਵਕ ਦੀ ਲੱਗ ਰਹੀ ਆ ਹੁਣ ਕਲਾਸ। ਸੇਵਕ ਦੇ ਫੇਰੋ ਮਾੜਾ ਜਿਹਾ ਕੋਠਾ।
ਬਾਈ ਆ।
ਹੈਲੋ ਜਾਦੂ, ਕਿਵੇਂ ਆ? ਇੱਧਰ ਜਾਗ ਮੇਰੇ ਬਣੀ।
ਦੇਖੋ ਬਾਈ, ਇਹਦਾ ਜ਼ੂਮ ਕਰਕੇ ਦਿਖਾਓ ਇਹਦੇ ਕਣੀ।
ਇਹ ਆ ਸਾਡਾ ਡੀਜੇ ਭਿੰਡਰ ਦਾ ਜਾਦੂ, ਸਾਡੇ ਡੀਜੇ ਭਿੰਡਰ ਦਾ ਜਾਦੂ ਆ ਇਹ। ਇਹ ਨਾ ਹੋਵੇ ਤਾਂ ਉਹਦੇ ਕੋਲੋਂ ਜਾਦੂ ਨਹੀਂ ਚੱਲਦਾ।
ਸਭ ਤੋਂ ਵੱਧ ਕੰਮ ਕਰਦਾ ਇਹ,
ਹਾਂ, ਸਭ ਤੋਂ ਵੱਧ। ਇੱਧਰ ਦੇਖ ਮੁੰਡੀ, ਇਹ ਜਾਦੂ।
ਬਾਈ ਉਹਦੇ ਪੈਂਟ ਦੇ।
ਸਭ ਤੋਂ ਘੈਂਟ ਆ ਇਹ।
ਇਹਦਾ ਵਲੌਗ ਆਊਗਾ।
ਹਾਂਜੀ, ਸਤਿ ਸ਼੍ਰੀ ਅਕਾਲ। ਜੁੜ ਗਏ ਆ ਅਸੀਂ ਕਾਫੀ ਦਿਨਾਂ ਬਾਅਦ, ਕਾਫੀ ਦਿਨਾਂ ਬਾਅਦ ਨੇ।
ਇੱਧਰ ਵੀ ਬਣ ਰਿਹਾ। ਹਾਂ, ਤੇ ਵਲੌਗ ਦੇਖਿਓ, ਠੀਕ ਹੈ?
ਹਾਂ, ਅਸੀਂ ਬਲੌਗ, ਮੇਰਾ ਬਲੌਗ the and ਰਹਿੰਦਾ ਸੀ ਤੇ ਮੈਂ ਕਰ ਰਿਹਾ ਥੋੜਾ ਜਿਹਾ, ਮੈਂ ਵੀ ਬਿਜ਼ੀ ਹੁੰਨਾ ਕਿਉਂਕਿ ਨਾ ਜਦੋਂ ਇਕੱਲਾ ਹੁੰਦਾ ਤਾਂ ਸਿਰ ਤੇ ਜ਼ਿੰਮੇਵਾਰੀ ਵੱਡੀ ਹੋ ਜਾਂਦੀ ਹੈ, ਉੱਧਰ ਵੀ ਸਾਹਮਣਾ, ਉੱਧਰ ਵੀ ਸਾਹਮਣਾ ਤੇ ਕੰਮ ਪਰਫਾਰਮ ਵੀ ਕਰਨਾ ਹੁੰਦਾ। ਪਿੱਛੇ ਬਬਲਾ ਬੈਠਾ ਸਾਡਾ ਐਂਕਰ, ਤੇ ਇਹਨੂੰ ਜਾਣਦੇ ਤੁਸੀਂ, ਬਬਲਾ ਸਿੰਗਰ। ਬਾਈ ਦਾ ਗਾਣਾ ਆਇਆ ਚੰਡੀਗੜ੍ਹ ਤੇ ਬਹੁਤ ਹੀ ਘੈਂਟ ਆ, ਸਰਚ ਕਰਿਓ YouTube ਤੇ ਬਬਲਾ।
ਦੋ ਹਜ਼ਾਰ ਪੱਚੀ ਸਿੰਗਰ ਬਣੂਗਾ।
ਸੋ ਅੱਜ ਸ਼ੋਅ ਆ ਜਿਹੜਾ ਬਹੁਤ ਵਧੀਆ ਰਿਹਾ ਜੀ ਸਾਡਾ ਲੁਧਿਆਣੇ ਗਿੱਲ ਗਾਰਡਨ ਦੇ ਵਿੱਚ, ਘੈਂਟ ਰਿਹਾ।
ਯੈਸ ਬਾਈ,
ਮੇਰੇ ਵਲੌਗ 'ਚ ਤਾਂ ਤੁਸੀਂ ਨਹੀਂ ਬੋਲੇ।
ਕੋਈ ਗੱਲ ਨਹੀਂ, ਬੋਲ ਬੋਲ, ਅੱਗੇ ਆਉਣ ਦੇ।
ਕੁੱਲ ਮਿਲਾ ਕੇ ਤਕਰੀਬਨ ਵਧੀਆ ਰਿਹਾ। ਹੁਣ ਅਸੀਂ ਕੰਮ ਨਿਬੇੜ ਕੇ ਵਾਪਸ ਆਪਣੇ ਘਰ ਜਾ ਰਹੇ ਹਾਂ ਜੀ।
ਵਤਨਾਂ ਨੂੰ ਪਰਤ ਰਹੇ ਆ ਤੇ ਚਾਂਦੀ ਜੀ ਬੈਠੇ ਨੇ।
ਸੋ ਹਾਂਜੀ ਬਿਲਕੁਲ। ਤੇ ਇਹ ਤੋਂ ਚਾਂਦੀ ਬਾਈ
ਚਾਂਦੀ ਜੀ, ਕੋਈ ਗੱਲਾਂ ਤੁਹਾਡੀਆਂ, ਦੋ ਵਿਚਾਰ ਸਾਂਝੇ ਕਰੋ,
ਨਹੀਂ, ਮੇਰਾ ਕੋਈ ਵਿਚਾਰ
ਦੋ ਵਿਚਾਰ
ਮੈਂ ਕੀ ਕਰਦਾ ਸੀ ਸਾਡੇ ਲਈ ਵੀ।
ਬਾਈ ਮੇਰੇ ਕੰਨੀ ਰੱਖਦਾ ਕਿ ਹੁਣ ਮੈਨੂੰ ਬੋਲਾਂਗੇ।
ਦੋ ਕੁ ਸ਼ਬਦ ਸਾਂਝੇ ਕਰੋ ਚਾਂਦੀ ਜੀ। ਐ ਨਾ ਚਾਂਦੀ ਜੀ ਬੋਲੋ, ਕੋਈ ਨਹੀਂ, ਦੋ ਕੁ ਸ਼ਬਦ ਸਾਂਝੇ ਹੋ ਜਾਣ।
ਚਲੋ ਬਾਈ।
ਕੀ ਬੋਲਾਂ ਮੈਂ?
ਬੋਲੋ ਬੋਲੋ, ਆਉਣ ਦੇ ਚਾਂਦੀ ਜੀ ਦੋ।
ਅੱਜ ਫੰਕਸ਼ਨ ਸਹੀ ਸੀਗਾ, ਬਸ
ਹੋਰ
ਐ ਮੂੰਹ ਮੂੰਹ ਦਿਖਾ ਮਾੜਾ ਜਿਹਾ, ਮੂੰਹ ਦਿਖਾ।
ਐਂਡ ਤੇ ਥੋੜਾ ਕੰਮ ਖਰਾਬ ਹੋ ਗਿਆ।
ਹੋਰ
ਬਸ ਵਧੀਆ।
ਕੀ ਵਧੀਆ ਦੱਸ, ਕੁਝ ਸੁਣਾ ਗੱਲਬਾਤ ਹੈ
ਬਾਈ ਸੰਗਦਾ ਮਾਰਾਗਾ ਵੀ ਤਾਂ ਬੁਲਾਈ ਦਾ ਬੁਲਾ ਹੁਣ ਬਾਈ ਨੂੰ।
ਯਾਰ, ਬੋਲ, ਐ ਨਾ ਕਰ, ਸਾਰੇ ਦੇਖੀ ਜਾਂਦੇ ਆ।
ਵਲੌਗ ਵੇਟ ਕਰ ਰਹੇ ਬਾਈ।
ਨਹੀਂ ਬਾਈ, ਇਹਨੂੰ ਕੜਾ ਕੜਾ ਕਮੈਂਟ ਡੇਗਿਓ ਚੰਗਾ
ਉਧਰ ਦੇਖੀ ਜਾਂਦੇ ਆ।
ਹਾਂ,
ਵੀ ਚਾਂਦੀ ਐ ਨਹੀਂ ਕਰਦਾ, ਚਾਂਦੀ ਐ ਨਹੀਂ ਕਰਦਾ।
ਕਿਆ ਚਾਂਦੀ ਬਾਈ ਬੋਲਦਾ ਨਹੀਂ ਹੈਗਾ। ਇੱਕ ਮਿੰਟ ਪੱਕਾ ਕਰਿਓ ਤੁਸੀਂ
ਹਾਂ, ਸੋ ਇੱਕ ਗੱਲ ਹੋਰ, ਜਿਨ੍ਹਾਂ ਦੀ ਅੱਜ ਅਸੀਂ ਫੰਕਸ਼ਨ ਲਾਇਆ ਉਹ ਫੈਮਿਲੀ ਬਹੁਤ ਵਧੀਆ ਸੀ।
ਕਿ
ਉਹਨਾਂ ਨੇ ਚਾਂਦੀ ਦਾ ਇੱਕ ਨਾਮ ਰੱਖਿਆ, ਕਹਿੰਦੇ ਚਾਂਦੀ ਨਹੀਂ ਇਹ ਚਾਂਦੀ ਦਾ ਸੋਨਾ ਹੈ, ਸੋਨਾ, ਸੋਨੇ ਨੂੰ ਲਈ ਫਿਰਦਾ ਕਹਿੰਦੇ ਨਾਲ
ਉਹਨਾਂ ਨੇ ਨਹੀਂ, ਅਸੀਂ ਸਾਰੇ ਹੀ ਕਹਿੰਦੇ ਆ। ਉਹ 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 ਗਲਤ ਗੱਲ ਆ।
ਇੱਕ ਬਲੌਗ ਨਾ ਮੇਰਾ ਦੋਸਤ ਹੈ ਦੀਪਾ, ਆਪਾਂ ਉਹਨੂੰ ਦਿਖਾ ਦਿੰਦੇ ਆਪਾਂ।
ਇਹਦਾ ਕਹਿੰਦੇ ਚ- ਕਿਵੇਂ?
ਦੋਸਤ ਹੈ ਕਿ ਮੇਰਾ ਮੁੰਡਾ ਦੀਪਾ, ਬੋਲੇ ਮਾੜਾ ਜਿਹਾ।
ਗੁੱਡ ਨਾਈਟ ਸਾਰਿਆਂ ਨੂੰ, ਕੀ ਹਾਲ ਚਾਲ ਨੇ, ਠੀਕ ਹੋ? ਸੋ ਕਾਜਲ ਸੌਂ ਗਈ ਤੇ ਗੁੱਡ ਨਾਈਟ ਸਾਰਿਆਂ ਨੂੰ। ਸਵੇਰੇ ਕਰਦੇ ਹਾਂ ਐਂਡ, ਸਵੇਰੇ ਕਰਦੇ ਹਾਂ ਗੱਲ, ਸੌਰੀ ਨੀਂਦ ਆਈ ਜਾਂਦੀ ਆ। ਵਲੌਗ ਦਾ ਕਰਦੇ ਐਂਡ, ਬਾਏ ਬਾਏ। ਤੁਸੀਂ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਸਬਸਕ੍ਰਾਈਬ ਕਰ ਦਿਓ ਖਿੱਚ ਕੇ। Thank you sir.